ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ mattteparda video ਦੀ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੈ ਕਿ ਬੇਬੇ ਬਾਪੂ ਥਾਣੇ ਜਾਂਦੇ ਹਨ ਅਤੇ ਪੁਲਿਸ ਨੂੰ ਕਹਿੰਦੇ ਹਨ ਕਿ ਸਾਡਾ ਡੇਢ ਲੱਖ ਰੁਪਇਆ ਚੋਰੀ ਹੋ ਗਿਆ ਹੈ ਅਤੇ ਫਿਰ ਪੁਲਿਸ ਉਹਨਾਂ ਦੀ ਰਿਪੋਰਟ ਲਿਖ ਲੈਂਦੀ ਹੈ ਅਤੇ ਹੁਣ ਪੁਲਿਸ ਜਲਦ ਹੀ ਉਹਨਾਂ ਦੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਹੁਣ ਪੁਲਿਸ ਨੰਬਰ ਪਲੇਟ ਰਾਹੀਂ ਸਾਰੀ ਡਿਟੇਲ ਕੱਢ ਲੈਂਦੀ ਹੈ ਤਾਂ ਉਹ ਮੋਟਰਸਾਈਕਲ ਗੌਰਵ ਨਾਂ ਦੇ ਲੜਕੇ ਤੇ ਸੀ, ਜਿਸ ਕਰਕੇ ਪੁਲਿਸ ਉਹਨਾਂ ਦੇ ਘਰ ਚਲੀ ਜਾਂਦੀ ਹੈ। ਸੋਨੂ ਜੀਤਾ ਵੀ ਉੱਥੇ ਹੀ ਆਏ ਹੋਏ ਸਨ। ਤਾਂ ਫਿਰ ਉਸੇ ਸਮੇਂ ਗੌਰਵ ਦੀ ਮੰਮੀ ਘਬਰਾ ਜਾਂਦੀ ਹੈ। ਗੌਰਵ ਕਹਿੰਦਾ ਹੈ ਕਿ ਇਹ ਮੋਟਰਸਾਈਕਲ ਪਹਿਲਾਂ ਮੇਰੇ ਕੋਲ ਸੀ, ਪਰ ਇੱਕ ਸਾਲ ਹੋ ਗਿਆ ਮੈਂ ਇਹ ਮੋਟਰਸਾਈਕਲ ਕਿਸੇ ਨੂੰ ਵੇਚ ਦਿੱਤਾ ਸੀ, ਪਰ ਉਹਨਾਂ ਨੇ ਇਸ ਦੀ ਕਾਪੀ ਹਜੇ ਤੱਕ ਆਪਣੇ ਨਾਂ ਨਹੀਂ ਕਰਵਾਈ। ਫਿਰ ਪੁਲਿਸ ਕਹਿੰਦੀ ਹੈ ਕਿ ਸਾਨੂੰ ਪ੍ਰੂਫ ਲਿਆ ਕੇ ਦਿਖਾ, ਤਾਂ ਗੌਰਵ ਉਹਨਾਂ ਨੂੰ ਐਫੀਡੈਪਟ ਦਿਖਾਉਂਦਾ ਹੈ। ਜਦ ਤਦ ਪੁਲਿਸ ਐਫੀਡੈਪਟ ਦੇਖਦੇ ਹਨ ਤਾਂ ਉਹ ਗੌਰਵ ਨੂੰ ਕਹਿੰਦੇ ਹਨ ਕਿ ਸਾਨੂੰ ਉਹਨਾਂ ਦੇ ਘਰ ਲੈ ਕੇ ਜਾ। ਤਦ ਪੁਲਿਸ ਗੌਰਵ ਨੂੰ ਆਪਣੇ ਨਾਲ ਅਮਨ ਦੇ ਘਰ ਲੈ ਜਾਂਦੀ ਹੈ। ਇੱਧਰ ਸੋਨੂ ਜੀਤਾ ਉਸ ਦੀ ਮਾਂ ਨੂੰ ਹੌਸਲਾ ਦਿੰਦੇ ਹਨ, ਕਹਿੰਦੇ ਹਨ ਕਿ ਜਦ ਗੌਰਵ ਦੀ ਕੋਈ ਗਲਤੀ ਹੀ ਨਹੀਂ ਹੈ ਤਾਂ ਪੁਲਿਸ ਉਸ ਨੂੰ ਕੁਝ ਨਹੀਂ ਕਹੇਗੀ। ਇੱਧਰ ਕੰਵਲ ਆਪਣੇ ਬਾਹਰ ਜਾਣ ਦੀ ਤਿਆਰੀ ਕਰਦਾ ਹੈ। ਕਰਨ ਥੋੜਾ ਉਦਾਸ ਹੋ ਜਾਂਦਾ ਹੈ ਤੇ ਉਹ ਬਾਰ-ਬਾਰ ਕਹਿੰਦਾ ਹੈ ਕਿ ਪਾਪਾ, ਤੁਸੀਂ ਜਲਦੀ ਹੀ ਆ ਜਾਇਓ। ਫਿਰ ਸੰਦੀਪ ਵੀ ਥੋੜੀ ਭਾਵੁਕ ਹੋ ਜਾਂਦੀ ਹੈ। ਉਹ ਕਮਲ ਨੂੰ ਕਹਿੰਦੀ ਹੈ ਕਿ ਤੁਸੀਂ ਜਾਂਦੇ ਹੋਏ ਮੰਮੀ ਜੀ ਨੂੰ ਜ਼ਰੂਰ ਮਿਲ ਜਾਇਓ। ਪਹਿਲਾਂ ਤਾਂ ਕਮਲ ਨਾ ਨੁੱਕਰ ਕਰਦਾ ਹੈ, ਪਰ ਸੰਦੀਪ ਦੇ ਕਹਿਣ ਤੇ ਉਹ ਮੰਮੀ ਕੋਲ ਜਾ ਕੇ ਬੈਠ ਜਾਂਦਾ ਹੈ ਤੇ ਮੰਮੀ ਨੂੰ ਇਹ ਵੀ ਕਹਿੰਦਾ ਹੈ ਕਿ ਹੁਣ ਦੋਨਾਂ ਘਰਾਂ ਦੀ ਜ਼ਿੰਮੇਵਾਰੀ ਤੁਹਾਡੇ ਤੇ ਹੈ। ਫਿਰ ਉਹ ਆਪਣੀ ਮੰਮੀ ਨੂੰ ਮਿਲ ਕੇ ਤੁਰ ਪੈਂਦਾ ਹੈ ਤੇ ਉਹ ਇਹ ਕਹਿੰਦਾ ਹੈ ਕਿ ਜੇਕਰ ਵਿੱਕੀ ਆ ਜਾਂਦਾ ਤਾਂ ਮੈਂ ਉਸ ਨੂੰ ਵੀ ਮਿਲ ਜਾਂਦਾ, ਪਰ ਵਿੱਕੀ ਦੀ ਮੰਮੀ ਕਹਿੰਦੀ ਹੈ ਕਿ ਉਸ ਦਾ ਕੰਮ ਹੀ ਕੁਝ ਇਸ ਤਰ੍ਹਾਂ ਦਾ ਹੈ ਕਿ ਉਸ ਨੂੰ ਟਾਈਮ ਹੀ ਨਹੀਂ ਮਿਲਦਾ। ਇੱਧਰ ਬੇਬੇ ਬਾਪੂ ਵੀ ਕਾਫੀ ਉਦਾਸ ਬੈਠੇ ਹੁੰਦੇ ਹਨ ਤੇ ਬਾਪੂ ਕਹਿੰਦਾ ਹੈ ਕਿ ਹੁਣ ਅਸੀਂ ਆਪਣੀ ਦੋਹਤੀ ਦੇ ਵਿਆਹ ਵਿੱਚ ਕੀ ਲੈ ਕੇ ਜਾਵਾਂਗੇ। ਤਦ ਬੇਬੇ ਕਹਿੰਦੀ ਹੈ ਕਿ ਮੈਂ ਆਪਣੇ ਕੰਨਾਂ ਦੀਆਂ ਵਾਲੀਆਂ ਵੇਚ ਦਿੰਦੀ ਹਾਂ, ਪਰ ਇੱਧਰ ਉਸਦਾ ਪੋਤਾ ਕਹਿੰਦਾ ਹੈ ਕਿ ਆਪਾਂ ਨੂੰ ਥੋੜੇ ਦਿਨ ਵੇਖਣਾ ਚਾਹੀਦਾ ਹੈ, ਕਿਉਂਕਿ ਹੁਣ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਕੀ ਪਤਾ ਆਪਣੇ ਪੈਸੇ ਜਲਦੀ ਹੀ ਮਿਲ ਜਾਣ। ਹੁਣ ਹੁਣ ਬੇਬੇ ਆ ਸਾਰੀ ਵਾਰਦਾਤ ਆਪਣੀ ਧੀ ਨੂੰ ਫੋਨ ਲਗਾ ਕੇ ਦੱਸ ਦਿੰਦੀ ਹੈ, ਪਰ ਬੇਬੇ ਦੀ ਧੀ ਕਹਿੰਦੀ ਹੈ ਕਿ ਇਸ ਤਰ੍ਹਾਂ ਦਾ ਮੇਰਾ ਸ਼ਰੀਕੇ ਵਿੱਚ ਨੱਕ ਵੱਢਿਆ ਜਾਵੇਗਾ, ਤੁਸੀਂ ਜਿੱਥੋਂ ਮਰਜ਼ੀ ਪ੍ਰਬੰਧ ਕਰੋ, ਪਰ ਨਾਨਕੀ ਸ਼ੱਕ ਵਧੀਆ ਭਰਮੀ ਚਾਹੀਦੀ ਹੈ। ਬੇਬੇ ਫਿਰ ਮਨ ਵਿੱਚ ਸੋਚਦੀ ਹੈ ਕਿ ਮੇਰੀ ਧੀ ਨੇ ਇੱਕ ਵਾਰ ਵੀ ਇਹ ਨਹੀਂ ਸੋਚਿਆ ਕਿ ਇਹ ਇੰਨੇ ਪੈਸੇ ਕਿੱਥੋਂ ਲੈ ਕੇ ਆਉਣਗੇ। ਤਾਂ ਹੁਣ ਅਸੀਂ ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਬਾਪੂ ਜੀ ਇੰਨੇ ਪੈਸਿਆਂ ਦਾ ਪ੍ਰਬੰਧ ਕਿੱਥੋਂ ਕਰਦੇ ਹਨ ਅਤੇ ਵਿੱਕੀ ਫੜਿਆ ਜਾਂਦਾ ਹੈ ਕਿ ਨਹੀਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।